ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਦਿਨਾਂ ਤੋਂ ਨਾ ਮੇਰਾ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ ਏ ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਦਾ। ਵੀਡੀਓ ਬਹੁਤ ਹੀ ਵਧੀਆ ਏ, ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਹੀ ਇਫੈਕਟਿਵ ਹੈ, ਇਹਦੇ ਰਿਜ਼ਲਟ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਣਗੇ। hair growth ਵੀ ਬਹੁਤ ਜ਼ਿਆਦਾ ਹੋਊਗੀ, ਤੁਹਾਡਾ ਹੇਅਰ ਫਾਲ ਬਿਲਕੁਲ ਬੰਦ ਹੋ ਜਾਊਗਾ, ਪਤਲੇ ਵਾਲ ਵੀ ਬਹੁਤ ਜ਼ਿਆਦਾ ਸੰਘਣੇ ਹੋ ਜਾਣਗੇ। ਬਹੁਤ ਵਧੀਆ ਰਿਜ਼ਲਟ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਕਿਵੇਂ ਇਸ ਰੈਮੇਡੀ ਨੂੰ ਬਣਾਉਣਾ ਹੈ। ਆਪਾਂ ਨੂੰ ਇੱਥੇ ਤਿੰਨ ਚੀਜ਼ਾਂ ਚਾਹੀਦੀਆਂ ਹਨ: ਨਾਰੀਅਲ ਦਾ ਤੇਲ, ਵਿਟਾਮਿਨ ਈ ਦਾ ਕੈਪਸੂਲ ਤੇ ਪਿਆਜ਼ ਦਾ ਰਸ। ਠੀਕ ਹੈ ਜੀ। ਨਾਰੀਅਲ ਦਾ ਤੇਲ ਬਹੁਤ ਹੀ ਈਜ਼ੀਲੀ ਹਰ ਕਿਸੇ ਦੇ ਘਰ 'ਚ ਹੁੰਦਾ ਏ ਤੇ ਆਪਾਂ ਨੂੰ ਉਹ ਚਾਹੀਦਾ ਏ, ਤੇ ਪਿਆਜ਼ ਦਾ ਰਸ। ਇੱਥੇ ਮੈਂ 2 ਚਮਚ ਪਿਆਜ਼ ਦੇ ਰਸ ਲਿੱਤੇ ਹਨ ਤੇ 3 ਚਮਚ ਮੈਂ ਇੱਥੇ ਨਾਰੀਅਲ ਦਾ ਤੇਲ ਲੈ ਰਹੀ ਹਾਂ। ਆਪਣੀ ਹੇਅਰ ਲੈਂਥ ਦੇ ਅਕੋਰਡਿੰਗ ਤੁਸੀਂ ਵਧਾ ਜਾਂ ਘਟਾ ਸਕਦੇ ਹੋ, ਠੀਕ ਹੈ ਜੀ। ਤੇ 2 ਵਿਟਾਮਿਨ ਈ ਦੇ ਕੈਪਸੂਲ ਲਿੱਤੇ ਹਨ, ਜੋ ਕਿ ਸਾਡੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ। ਇਹ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ, ਤਿੰਨੇ ਚੀਜ਼ਾਂ ਦੇ ਮਿਲਾਉਣ ਨਾਲ ਇੱਕ ਐਵੇਂ ਦਾ ਟੋਨਿਕ ਤਿਆਰ ਹੁੰਦਾ ਆਪਣੇ ਵਾਲਾਂ ਲਈ, ਜਿਹੜੇ ਆਪਣੇ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ hair growth ਦਿੰਦਾ ਏ, ਠੀਕ ਹੈ, ਵਾਲਾਂ ਨੂੰ ਸਿਲਕੀ ਸ਼ਾਈਨੀ ਬਣਾਉਂਦਾ ਏ, ਰੀਗਰੋਥ ਕਰਦਾ ਏ। ਜੇ ਤੁਹਾਡੇ ਰਫ ਵਾਲ ਨੇ, ਝਾੜੂ ਵਰਗੇ ਵਾਲ ਨੇ, ਉਹਨਾਂ ਨੂੰ ਵੀ ਇਹ ਸਹੀ ਕਰਦਾ ਏ। ਬਹੁਤ ਹੀ ਵਧੀਆ, ਤੁਸੀਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ। ਪਤਲੇ ਵਾਲਾਂ ਨੂੰ ਵੀ ਬਹੁਤ ਹੀ ਜ਼ਿਆਦਾ ਮੋਟੇ ਵਾਲਾਂ 'ਚ ਇਹ ਬਦਲ ਦਿੰਦਾ ਏ ਤੇ ਤੁਹਾਨੂੰ ਬਹੁਤ ਹੀ ਵਧੀਆ ਇਹਦੇ ਰਿਜ਼ਲਟ ਮਿਲਦੇ ਹਨ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਤਿੰਨੇ ਚੀਜ਼ਾਂ ਨੂੰ ਮਿਲਾ ਕੇ, ਠੀਕ ਹੈ। ਤੇ ਤੁਸੀਂ ਨਹਾਉਣ ਤੋਂ 1 ਘੰਟਾ ਪਹਿਲਾਂ ਇਹ ਲਗਾਉਣਾ ਹੈ। ਕਿਵੇਂ ਲਗਾਉਣਾ ਮੈਂ ਉਹ ਵੀ ਦੱਸ ਦਿੰਦੀ ਹਾਂ। ਮੇਰੇ ਕੋਲ ਅੱਜ ਟਾਈਮ ਨਹੀਂ ਸੀ, ਇਸ ਲਈ ਮੈਂ ਛੇਤੀ ਛੇਤੀ ਪ੍ਰਿਪੇਅਰ ਕੀਤਾ। ਆਹ ਲਓ ਜੀ, ਹੁਣ ਛੇਤੀ ਛੇਤੀ ਆਪਾਂ ਆਪਣੇ ਵਾਲਾਂ 'ਚ ਅਪਲਾਈ ਕਰਦੇ ਹਾਂ ਇਹਨੂੰ। ਦੇਖੋ ਜੀ, ਮੇਰਾ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ ਹੈ, ਪਰ ਮੇਰੇ ਬਹੁਤ ਜ਼ਿਆਦਾ ਬੇਬੀ ਹੇਅਰ ਵੀ ਆ ਰਹੇ ਨੇ, ਛੋਟੇ ਛੋਟੇ ਵਾਲ ਵੀ ਆ ਰਹੇ ਨੇ, ਕਿਉਂਕਿ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ ਤੇ ਮੈਂ ਤੁਹਾਡੇ ਨਾਲ ਵੀ ਇਹ ਸਾਰਾ ਕੁਝ ਸ਼ੇਅਰ ਕਰੂੰਗੀ। ਜਿਹੜਾ ਆਪਾਂ ਇਹ ਟੋਨਿਕ ਬਣਾਇਆ ਏ ਤਿੰਨੇ ਚੀਜ਼ਾਂ ਨੂੰ ਮਿਲਾ ਕੇ, ਪਿਆਜ਼ ਦਾ ਰਸ, ਨਾਰੀਅਲ ਦਾ ਤੇਲ, ਵਿਟਾਮਿਨ ਈ ਕੈਪਸੂਲ, ਉਹਨੂੰ ਆਪਾਂ ਕੋਟਨ ਦੀ ਹੈਲਪ ਨਾਲ ਆਪਣੀ ਜੜ੍ਹਾਂ 'ਤੇ ਲਗਾਉਣਾ ਏ। ਲੈਂਥ 'ਤੇ ਲਗਾਉਣਾ ਨਹੀਂ ਹੈ, ਕੋਈ ਖਾਸ ਜ਼ਰੂਰੀ ਨਹੀਂ ਹੈਗਾ, ਪਰ ਆਪਾਂ ਜੜ੍ਹਾਂ 'ਚ ਚੰਗੀ ਤਰ੍ਹਾਂ ਲਗਾਉਣਾ ਹੈ ਇਹਨੂੰ, ਠੀਕ ਹੈ ਜੀ, ਤਾਂ ਕਿ ਆਪਣੀਆਂ ਜੜ੍ਹਾਂ ਮਜ਼ਬੂਤ ਹੋਣ ਤੇ ਆਪਣੀ ਹੋਰ ਜ਼ਿਆਦਾ hair growth ਹੋਵੇ, ਹੇਅਰ ਫੋਲ ਵੀ ਘੱਟ ਹੋਵੇ। ਤੁਹਾਨੂੰ ਪਹਿਲੇ ਵਾਸ਼ 'ਚ ਹੀ ਪਤਾ ਲੱਗ ਜੂਗਾ। ਜਦੋਂ ਤੁਸੀਂ ਇਹਨੂੰ ਵਾਲ ਧੋਣ ਤੋਂ 1 ਘੰਟਾ ਪਹਿਲਾਂ ਲਗਾ ਕੇ ਆਪਣਾ ਵਾਲਾਂ ਨੂੰ ਧੋਓਗੇ ਨਾ, ਤੁਹਾਨੂੰ ਪਤਾ ਲੱਗ ਜੂਗਾ, ਤੁਹਾਡੇ ਬਹੁਤ ਹੀ ਘੱਟ ਵਾਲ ਝੜਨਗੇ ਪਹਿਲਾਂ ਦੀ ਬਜਾਏ, ਠੀਕ ਹੈ। ਜਿਵੇਂ ਪਹਿਲਾਂ ਤੁਹਾਡੇ ਗੁੱਛਿਆਂ ਦੇ ਗੁੱਛੇ ਝੜਦੇ ਸੀ, ਤੇ ਇਹਨੂੰ ਲਗਾਉਣ ਤੋਂ ਬਾਅਦ ਤੁਹਾਡੇ ਬਹੁਤ ਬਹੁਤ ਵਾਲ ਘੱਟ ਝੜਨਗੇ। ਤੇ ਮੈਨੂੰ ਇਹ ਬਹੁਤ ਹੀ ਪਰਸਨਲੀ ਬਹੁਤ ਹੀ ਪਸੰਦ ਹੈ ਤੇ ਮੈਨੂੰ ਹੇਅਰ ਫੋਲ ਇੰਨਾ ਕੁ ਜ਼ਿਆਦਾ ਹੋ ਰਿਹਾ ਸੀ ਨਾ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ ਹੇਅਰ ਫੋਲ ਹੋ ਰਿਹਾ ਸੀ। ਤੇ ਮੈਂ ਛੇਤੀ ਛੇਤੀ ਸਵੇਰੇ ਇਹਨੂੰ ਸਾਰੇ ਕੰਮ ਕਾਰ ਘਰ ਦੇ ਨਿਬੇੜ ਕੇ ਛੇਤੀ ਛੇਤੀ ਇਹਨੂੰ ਬਣਾਇਆ ਤੇ ਆਪਣੇ ਵਾਲਾਂ 'ਚ ਲਗਾ ਲਿਆ। ਚੰਗੀ ਤਰ੍ਹਾਂ ਲਗਾਉਣਾ ਹੈ ਕੋਟਨ ਦੀ ਹੈਲਪ ਨਾਲ। ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਉਹ ਵੀ ਲਗਾ ਸਕਦਾ, ਤੁਸੀਂ ਕਿਸੇ ਦੀ ਹੈਲਪ ਵੀ ਲੈ ਸਕਦੇ ਹੋ। ਇਹ ਦੇਖੋ, ਮੇਰੇ ਇੱਥੇ ਪੈਚਸ ਜੇ ਵੀ ਪੈ ਰਹੇ ਨੇ, ਪਰ ਛੋਟੇ ਛੋਟੇ ਵਾਲ ਵੀ ਆ ਰਹੇ ਨੇ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਵੱਡੇ ਵੱਡੇ ਵਾਲ ਵਿੱਚ ਤਬਦੀਲ ਕਰਨਾ, ਠੀਕ ਹੈ। ਜੋ ਜੋ ਮੈਂ ਕਰਦੀ ਹਾਂ, ਉਵੇਂ ਉਵੇਂ ਤੁਸੀਂ ਕਰਨਾ ਹੈ ਤੇ ਬਹੁਤ ਹੀ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਤੁਸੀਂ ਟਰਾਈ ਕਰੋ ਤੇ ਚੰਗੀ ਤਰ੍ਹਾਂ ਆਪਣੇ ਵਾਲਾਂ 'ਚ ਲਗਾ ਕੇ ਆਪਣੇ ਵਾਲਾਂ ਦੀ ਥੋੜ੍ਹੀ ਜਿਹੀ ਮਸਾਜ ਕਰਨੀ ਆ ਹਲਕੇ ਹਲਕੇ ਹੱਥਾਂ ਨਾਲ। ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ ਆ ਆਪਾਂ ਨੇ ਤੇ ਆਪਾਂ ਜਿਵੇਂ ਆਪਣਾ ਨੋਰਮਲ ਬਨ ਬਣਾਉਂਦੇ ਆ, ਉਵੇਂ ਆਪਾਂ ਜੂੜਾ ਕਰ ਲੈਣਾ ਤੇ ਇਹਨੂੰ 1 ਘੰਟੇ ਆਪਾਂ ਰੱਖਣਾ। ਉਦੋਂ ਤੱਕ ਆਪਾਂ ਕੋਈ ਵੀ ਆਪਣੇ ਘਰ ਦੇ ਕੰਮ ਕਰ ਲਓ ਤੇ ਉਸ ਤੋਂ ਬਾਅਦ ਆਪਾਂ ਹੇਅਰ ਵਾਸ਼ ਕਰ ਲੈਣਾ, ਠੀਕ ਹੈ। ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ, ਤੁਸੀਂ ਯੂਜ਼ ਕਰਕੇ ਜ਼ਰੂਰ ਦੇਖੋ ਇਹਨਾਂ ਨੂੰ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੀ ਵਧੀਆ ਜੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।